ਤੇ ਚੱਲ ਜਾਂਦਾ। ਉਸ ਤੋਂ ਬਾਅਦ ਕੀ ਹੈ, ਰਾਤ ਨੂੰ ਉਹਨਾਂ ਨੂੰ ਲੁੱਟਦਾ, ਜੋ ਵੀ ਧਨ ਦੌਲਤ ਕੁਝ ਵੀ ਹੁੰਦਾ ਉਹਨਾਂ ਤੋਂ ਲੁੱਟ ਕੇ ਉਸ ਤੋਂ ਬਾਅਦ ਖਤਮ ਕਰ ਦਿੰਦਾ। ਪਰ ਇੱਕ ਦਿਨ ਕੀ ਹੋਇਆ, ਉਹ ਨਾਨਕ ਨਿਰੰਕਾਰ ਪਾਤਸ਼ਾਹ ਦੁਨੀਆ ਦਾ ਮਾਲਕ ਖੁਦ ਆ ਕੇ ਉਹਦੇ ਡੇਰਾ ਲਾਇਆ। ਸਤਿਗੁਰੂ ਜੀ ਕਹਿੰਦੇ, ਜਿੱਥੈ ਜਾਏ ਬਹੈ ਮੇਰਾ
ਸਤਿਗੁਰੂ, ਸੁਹਾਵਾ ਰਾਮ ਰਾਜੇ।
ਸੋ ਥਾਨ ਸਤਿਗੁਰਾਂ ਨੇ ਜਾ ਕੇ ਉਸ ਧਰਤੀ ਤੇ ਡੇਰਾ ਲਾਇਆ। ਕਹਿਣ ਲੱਗੇ, ਸੱਜਣਾ, ਅੱਜ ਅਸੀਂ ਵੀ ਵਿਸ਼ਰਾਮ ਕਰਨਾ ਹੈ। ਕਹਿਣ ਲੱਗੇ ਜੀ ਆਓ, ਬੈਠੋ, ਉੱਠੋ। ਬੜੇ ਨਿਮਰਤਾ ਦੇ ਨਾਲ ਬੜਾ ਕੁਝ ਸਿਖਾਇਆ, ਛਕਾਇਆ, ਬੜਾ ਕੁਝ ਪਹਿਨਣ ਲਾਉਣ ਵਾਸਤੇ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਸੱਜਣਾ, ਨਿਮਰਤਾ ਬੜੀ ਹੈ ਤੇਰੇ ਵਿੱਚ, ਲਿਬਾਸ ਬੜਾ ਤਕੜਾ ਪਹਿਨਿਆ ਹੋਇਆ ਹੈ। ਤੇ ਭਾਈ ਮਰਦਾਨਾ ਜੀ ਕੋਲ ਕਹਿੰਦੇ ਆ, ਸਤਿਗੁਰੂ ਜੀ, ਹੁਣ ਵਿਸ਼ਰਾਮ ਕਰਾਂਗੇ, ਹੁਣ ਥੋੜਾ ਜਿਹਾ ਖਾਣ ਪੀਣ ਪਹਿਨਣ ਵਾਸਤੇ ਇੱਥੋਂ ਮਿਲੂਗਾ, ਸ਼ਾਇਦ ਲੱਗਦਾ ਹੈ ਕਿ ਉੱਚੇ ਚੰਗੇ ਘਰਾਣੇ ਦਾ ਹੈ, ਇੱਥੋਂ ਚੰਗੀ ਤਰ੍ਹਾਂ ਰੱਜ ਕੇ ਤ੍ਰਿਪਤ ਹੋ ਕੇ ਜਾਵਾਂਗੇ। ਮਰਦਾਨਿਆ, ਤੂੰ ਤ੍ਰਿਸ਼ਨਾ ਦੀ ਗੱਲ ਕਰਦਾ ਹੈ, ਭੁੱਖ ਦੀ ਗੱਲ ਕਰਦਾ ਹੈ, ਥੋੜਾ ਸਮਾਂ ਰੱਖ, ਤੈਨੂੰ ਤ੍ਰਿਪਤ ਕਰੀ ਬੈਠਾ ਹੈ, ਥੋੜਾ ਕੁ ਸਮਾਂ ਠਹਿਰ। ਉਸ ਤੋਂ ਬਾਅਦ ਕੀ ਹੈ?